ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Preet boutique ਚੈਨਲ ਤੇ। ਅੱਜ ਆਪਾਂ ਤੁਹਾਨੂੰ ਜਿਹੜੇ ਸੂਟ ਦਿਖਾਵਾਂਗੇ, ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਸੂਟ, ਰੰਗ, ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਦਿੱਤੇ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਬਾਕੀ ਜੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਰਿਕੁਐਸਟ ਕਰਦੀ ਹਾਂ, ਜਿਨ੍ਹਾਂ ਨੇ ਹਜੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ, ਨਾਲ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਆ ਕਰੋ ਤਾਂ ਜੋ ਤੁਹਾਨੂੰ ਵੀਡੀਓ ਦੀ ਹਰੇਕ ਨੋਟੀਫਿਕੇਸ਼ਨ ਮਿਲ ਸਕੇ। ਬਾਕੀ ਜੀ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਆਪਣੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਹੈ। ਚਲੋ ਜੀ, ਹੁਣ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਫਸਟ ਸੂਟ ਮਜੰਟਾ ਚੈੱਕ ਕਰੋ, ਬ੍ਰਾਈਡਲ ਸੂਟ ਹੋਏਗਾ। ਫੋਟੋ ਸਾਈਡ ਤੇ ਆਪਾਂ ਛੋਟੀ ਜਿਹੀ ਸ਼ੋਅ ਕੀਤੀ ਹੈ, ਤੁਸੀਂ ਦੇਖ ਸਕਦੇ ਇੱਦਾਂ ਹੈਵੀ ਬ੍ਰਾਈਡਲ ਸੂਟ ਬਣਿਆ ਹੋਇਆ ਆ। ਠੀਕ ਹੈ ਜੀ, ਇੱਦਾਂ ਲੁੱਕ ਨਿਕਲ ਕੇ ਆਏਗੀ। ਨੈਕਸਟ ਆਹ ਵਾਲਾ ਸੂਟ ਬਲੂ ਕਲਰ ਦੇ ਵਿੱਚ, ਇਹ ਵੀ ਹੈਵੀ ਬ੍ਰਾਈਡਲ ਆ। ਬਾਜੂ ਤੇ ਵਰਕ ਹੋਏਗਾ, ਦੁਪੱਟੇ ਤੇ ਫੋਰ ਸਾਈਡ ਵਰਕ ਹੋਏਗਾ ਤੇ ਨਾਲ ਲੈਸ਼ ਲੱਗੀ ਹੋਏਗੀ। ਇਹਨਾਂ ਵਿੱਚ ਆਪਾਂ ਬ੍ਰਾਈਡਲ ਜਿਹੜੇ ਇਹ ਹੈਵੀ ਵਾਲੇ ਸੂਟ ਦਿਖਾ ਰਹੇ, ਇਹਨਾਂ ਵਿੱਚ 5 ਤੋਂ 6 ਡਿਜ਼ਾਈਨ ਹੈਗੇ ਆ ਤੇ ਬਾਕੀ ਕਲਰ ਅਨਲਿਮਟਿਡ ਹੈਗੇ ਆ ਜੀ। ਕਲਰ ਬਹੁਤ ਹੈਗੇ ਆ, ਤੁਸੀਂ ਚੈੱਕ ਕਰਿਓ ਅੱਗੇ ਦੇ ਅੱਗੇ ਜਾ ਕੇ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਅੱਗੇ ਦੇ ਅੱਗੇ ਤੁਹਾਨੂੰ ਦਿਖਾਵਾਂਗੇ, ਕਲਰ ਸਿਲੈਕਸ਼ਨ ਬਹੁਤ ਆਪਣੇ ਕੋਲ। ਠੀਕ ਹੈ, ਨੈਕਸਟ ਆਹ ਵਾਲਾ ਡਿਜ਼ਾਈਨ ਆ ਗਿਆ, ਜਿਨ੍ਹਾਂ ਦੇ ਬਾਜੂ ਤੇ ਵੀ ਵਰਕ ਹੋਏਗਾ, ਦੁਪੱਟੇ ਤੇ ਸਾਰਿਆਂ ਦੇ ਫੋਰ ਸਾਈਡ ਵਰਕ ਹੋਏਗਾ ਤੇ ਨਾਲ ਜਿਹੜਾ ਲੈਸ਼ ਲੱਗੀ ਹੋਏਗੀ। ਤੇ ਸਾਰਿਆਂ ਦੇ ਵਿੱਚ ਆਪਾਂ ਡਿਫਰੈਂਟ ਡਿਫਰੈਂਟ ਡਿਜ਼ਾਈਨ ਲੈ ਕੇ ਆਏ ਹਾਂ ਅੱਜ। ਇਹ ਬ੍ਰਾਈਡਲ ਸੂਟ ਹੋਣਗੇ। ਅਗਰ ਤੁਸੀਂ ਇਹ ਕੋਈ ਦੂਸਰਾ ਮੈਰਿਜ ਫੰਕਸ਼ਨ ਦੇ ਲਈ ਵੇਅਰ ਕਰਨਾ ਚਾਹੁੰਦੇ ਆ, ਆਨੰਦ ਕਾਰਜ ਲਈ ਵੇਅਰ ਕਰਨਾ ਚਾਹੁੰਦੇ ਆ, ਕੋਈ ਵੀ ਬ੍ਰਾਈਡਲ ਭੈਣ ਵੇਅਰ ਕਰਨਾ ਚਾਹੁੰਦੀ ਮੈਰਿਜ ਫੰਕਸ਼ਨ ਦੇ ਲਈ, ਜਾਂ ਫਿਰ ਤੁਸੀਂ ਉੱਦਾਂ ਮੈਰਿਜ ਫੰਕਸ਼ਨ ਦੇ ਲਈ ਭੈਣਾਂ ਜਿਹੜੀਆਂ ਹੈਵੀ ਸੂਟ ਲਾਈਕ ਕਰਦੀਆਂ, ਵੇਅਰ ਕਰਨਾ ਚਾਹੁੰਦੀਆਂ, ਤਾਂ ਉਹ ਜ਼ਰੂਰ ਇਹ ਜਿਹੜੇ ਬਾਏ ਕਰ ਸਕਦੇ ਆ ਜੀ। ਇਹਨਾਂ ਦਾ ਪ੍ਰਾਈਸ ਬਹੁਤ ਰੀਜ਼ਨੇਬਲ ਹੋਏਗਾ ਤੇ ਜਿਹੜੀ ਕਲਰ ਸਿਲੈਕਸ਼ਨ ਆ ਇਹ ਵੀ ਕਾਫੀ ਹੋਏਗੀ। ਦੇਖ ਸਕਦੇ ਹੋ, ਇਹਦੇ ਵਿੱਚ ਆਪਣੇ ਕੋਲ ਕਾਫੀ ਜਿਹੜੇ ਹੈਵੀ ਬ੍ਰਾਈਡਲ ਜਿਹੜਾ ਡਿਜ਼ਾਈਨ ਲੇਟੈਸਟ ਚੱਲ ਰਿਹਾ ਆ, ਇਹਦੇ ਵਿੱਚ ਆਪਣੇ ਕੋਲ 8 ਤੋਂ 10 ਕਲਰ ਅਵੇਲੇਬਲ ਹੈਗੇ ਆ। ਨੈਕਸਟ ਆਪਾਂ ਆਹ ਵਾਲਾ ਡਿਜ਼ਾਈਨ ਲੈ ਕੇ ਆਏ ਆ। ਸਾਰੇ ਡਿਜ਼ਾਈਨ ਤੁਹਾਨੂੰ ਦਿਖਾ ਰਹੇ ਆ, ਇੱਕ ਇੱਕ ਵਾਰੀ ਤੁਹਾਨੂੰ ਜਿਹੜੇ ਫੁੱਲ ਫੋਟੋਜ਼ 'ਚ ਦਿਖਾਏ ਆ, ਉਹੀ ਸੇਮ ਡਿਜ਼ਾਈਨ ਦੇ ਕਲਰ ਡਿਫਰੈਂਟ ਵੱਲ ਲੈ ਕੇ ਆਏ ਆ। ਠੀਕ ਆ, ਆਪਾਂ ਤੁਹਾਨੂੰ ਦਿਖਾ ਰਹੇ ਆ, ਕਲਰ ਸਿਲੈਕਸ਼ਨ ਕਾਫੀ ਹੈਗੀ ਆ। ਅਗਰ ਤੁਸੀਂ ਇਹਨਾਂ ਵਿੱਚੋਂ ਕੋਈ ਵੀ ਕਲਰ ਲਾਈਕ ਕਰਦੇ ਆ, ਤੁਸੀਂ ਇਹ ਬਾਏ ਕਰਨਾ ਚਾਹੁੰਦੇ, ਸਾਨੂੰ ਮੈਸੇਜ ਕਰ ਸਕਦੇ ਹੋ। ਨੰਬਰ ਸਕਰੀਨ ਤੇ ਸ਼ੋ ਹੋ ਰਿਹਾ, ਤੁਸੀਂ ਮੈਸੇਜ ਕਰਕੇ ਆਪਣਾ ਜਿਹੜਾ ਆਰਡਰ ਬੁੱਕ ਕਰਵਾ ਸਕਦੇ ਹੋ। ਇਹਦੇ ਲਈ ਕੋਈ ਵੀ ਤੁਹਾਨੂੰ ਅਲੱਗ ਤੋਂ ਵੇਟ ਕਰਨ ਦੀ ਲੋੜ ਨਹੀਂ ਪਏਗੀ। ਤੁਹਾਡਾ ਇਹ ਜਿਹੜਾ ਵੀ ਤੁਸੀਂ ਕਲਰ ਲਾਈਕ ਕਰਦੇ ਆ, ਡਿਜ਼ਾਈਨ ਲਾਈਕ ਕਰਦੇ ਆ, ਤੁਸੀਂ ਮੈਸੇਜ ਕਰਕੇ ਆਪਣਾ ਕਲਰ ਡਿਜ਼ਾਈਨ ਉਹੀ ਬਾਏ ਕਰ ਸਕਦੇ ਹੋ ਜੀ। ਬਾਕੀ ਅਗਰ ਇਹ ਵਾਲਾ ਡਿਜ਼ਾਈਨ ਤੁਸੀਂ ਕਿਸੇ ਵੀ ਫੈਬਰਿਕ 'ਤੇ ਜਾਂ ਕੋਈ ਹੋਰ ਡਿਜ਼ਾਈਨ ਕਿਸੇ ਹੋਰ ਫੈਬਰਿਕ 'ਤੇ ਰੈਡੀ ਕਰਵਾਉਣਾ ਚਾਹੁੰਦੇ ਆ, ਤੁਸੀਂ ਉੱਦਾਂ ਵੀ ਕਰਵਾ ਸਕਦੇ ਹੋ। ਨੈਕਸਟ ਆਹ ਵਾਲਾ ਹੈਵੀ ਬ੍ਰਾਈਡਲ ਸੂਟ ਆ ਗਿਆ ਜੀ। ਇਹਦੇ ਵਿੱਚ ਵੀ ਆਪਣੇ ਕੋਲ 12 ਕਲਰ ਹੈਗੇ ਆ। ਸਾਰੇ ਜਿਹੜੇ ਡਾਰਕ ਕਲਰ ਟ੍ਰੈਂਡਿੰਗ ਚੱਲਦੇ ਆ, ਉਹ ਸਾਰੇ ਕਲਰ ਆਪਣੇ ਕੋਲ ਅਵੇਲੇਬਲ ਆ। ਤੁਸੀਂ ਚੈੱਕ ਕਰ ਸਕਦੇ ਹੋ, ਸਾਰੇ ਡਿਜ਼ਾਈਨ ਹੈਗੇ ਆ, ਸਾਰੇ ਕਲਰ ਹੈਗੇ ਆ। ਜਿਹੜਾ ਵੀ ਤੁਹਾਨੂੰ ਕਲਰ ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਚੈੱਕ ਕਰਕੇ ਜਿਹੜਾ ਸੂਟ ਆ ਮੰਗਵਾ ਸਕਦੇ ਹੋ ਜੀ।
ਕਾਫੀ ਆਪਾਂ ਹੁਣ ਹੈਵੀ ਵਿੱਚ ਲੈ ਕੇ ਆਏ, ਬਹੁਤ ਭੈਣਾਂ ਦੀ ਡਿਮਾਂਡ ਹੁੰਦੀ ਕਿ ਹੁਣ ਮੈਰਿਜ ਫੰਕਸ਼ਨ ਜਿਹੜੇ ਆ ਬਹੁਤ ਹੀ ਚੱਲਦੇ ਆ, ਤੇ ਜਿਹੜੀਆਂ ਭੈਣਾਂ ਕੋਲ ਕਈ ਵਾਰ ਇੰਨਾ ਟਾਈਮ ਨਹੀਂ ਹੁੰਦਾ ਰੈਡੀ ਕਰਵਾਉਣ ਦਾ, ਇੰਸਟੈਂਟ ਕੋਈ ਬਾਈ ਕਰਨਾ ਚਾਹੁੰਦੇ ਆ, ਉਹਨਾਂ ਲਈ ਇਹ ਕਲਰ ਚੁਆਇਸ ਲੈ ਕੇ ਆਏ ਆ ਕਿ ਅਗਰ ਤੁਸੀਂ ਘੱਟ ਰੇਟ ਦੇ ਵਿੱਚ ਬੁਟੀਕ ਸਟਾਈਲ ਸੂਟ ਬਾਈ ਕਰਨਾ ਚਾਹੁੰਦੇ ਹੋ ਤਾਂ ਤੁਹਾਡੇ ਲਈ ਚੁਆਇਸ ਬਹੁਤ ਵਧੀਆ ਹੈ ਜੀ, ਤੁਸੀਂ ਬਾਈ ਕਰ ਸਕਦੇ ਹੋ। ਨੈਕਸਟ ਆਹ ਵਾਲਾ ਸੂਟ ਆਪਾਂ ਇਹ ਰੈਡੀ ਕੀਤਾ ਸੀ, ਆਪਣੇ ਕੋਲ ਕਿਸੇ ਭੈਣ ਨੇ ਰੈਡੀ ਕਰਵਾਇਆ, ਉਹਨਾਂ ਨੇ ਕਰਵਾਇਆ ਸੀਗਾ ਸੈਮੀ ਸਿਲਕ ਤੇ, ਠੀਕ ਹੈ। ਨੈਕ ਚੈੱਕ ਕਰੋ, ਬਹੁਤ ਸੋਹਣਾ ਬਣਿਆ ਹੈ। ਘੇਰਾ ਚਾਕ ਦੇਖੋ, ਬਹੁਤ ਸੋਹਣਾ ਜਿਹੜਾ ਚਾਕ ਘੇਰੇ ਤੇ ਕੰਮ ਕੀਤਾ ਹੋਇਆ, ਨਾਲ ਬਾਜੂ ਤੇ ਹਲਕਾ ਜਿਹਾ ਕੰਮ ਕੀਤਾ ਆ। ਇਹਨੂੰ ਆਪਾਂ ਰੈਡੀ ਕੀਤਾ ਹੋਇਆ ਪੂਰਾ ਹੈਂਡ ਵਰਕ ਦੇ ਨਾਲ। ਨੈਕਸਟ ਦੁਪੱਟੇ ਤੇ ਫੋਰ ਸਾਈਡ ਲੈਸ਼ ਲਗਾਈ cut work style. Next orange shade ਵਾਲਾ ਸੂਟ ਆਪਾਂ ਰੈਡੀ ਕੀਤਾ ਆ। ਇਹ ਤੇ ਨੈਕ ਚੈੱਕ ਕਰੋ ਤੇ ਅੰਡਰ ਆਰਮਸ ਤੋਂ ਨੀਚੇ ਨੂੰ ਕਲੀਆਂ ਜਾਂਦੀਆਂ ਤੇ ਸੈਂਟਰ ਦੇ ਵਿੱਚ ਜਿਹੜਾ ਬਹੁਤ ਸੋਹਣਾ ਫਲਾਵਰਸ ਬਣਿਆ ਹੋਇਆ ਆ। ਨੈਕਸਟ ਆਹ ਵਾਲਾ ਸੂਟ, ਇਹਦੀ ਫੁੱਲ ਪਿਕਚਰ ਨਹੀਂ ਸ਼ੋ ਹੋ ਰਹੀ, ਹਾਫ ਸ਼ੋ ਹੋ ਰਹੀ ਹੈ ਸੂਟ ਦੀ। ਜਿੱਦਾਂ ਇੱਕ ਸਾਈਡ ਤੋਂ ਬਣਿਆ, ਇੱਦਾਂ ਹੀ ਦੂਸਰੀ ਸਾਈਡ ਤੋਂ ਬਣਿਆ ਹੋਏਗਾ। ਦੇਖ ਸਕਦੇ ਹੋ, ਬਹੁਤ ਸੋਹਣਾ ਜਿਹੜਾ ਡਿਫਰੈਂਟ ਜਿਹਾ ਡਿਜ਼ਾਈਨ ਰੈਡੀ ਕੀਤਾ ਆਪਾਂ। ਨੈਕਸਟ ਆ ਮਜੰਟਾ ਦੇ ਨਾਲ ਔਰੇਂਜ ਦਾ ਕੰਟਰਾਸਟ ਲਾ ਕੇ, ਪੈਚ ਵਰਕ ਲਾ ਕੇ ਇਹਨੂੰ ਰੈਡੀ ਕੀਤਾ ਹੈ। ਜਿੰਨੇ ਸਾਰੇ ਸੂਟ ਦਿਖਾ ਰਹੇ, ਸਾਰੇ ਹੈਂਡ ਵਰਕ ਦੇ ਵਿੱਚ ਰੈਡੀ ਕੀਤੇ ਆ, ਬਹੁਤ ਸੋਹਣੇ ਡਿਜ਼ਾਈਨ ਆ। ਬਾਕੀ ਅਗਰ ਤੁਹਾਨੂੰ ਇਹਨਾਂ ਵਿੱਚੋਂ ਕੋਈ ਵੀ ਡਿਜ਼ਾਈਨ ਪਸੰਦ ਆਉਂਦਾ ਆ, ਤੁਸੀਂ ਕਿਸੇ ਵੀ ਫੈਬਰਿਕ ਤੇ ਕਿਸੇ ਵੀ ਕਲਰ ਤੇ ਰੈਡੀ ਕਰਵਾਉਣਾ ਚਾਹੁੰਦੇ ਆ, ਤੁਸੀਂ ਸਾਨੂੰ ਮੈਸੇਜ ਕਰ ਸਕਦੇ ਹੋ। ਆਪਾਂ ਕਿਸੇ ਵੀ ਫੈਬਰਿਕ ਤੇ ਕਿਸੇ ਵੀ ਕਲਰ ਤੇ ਤੁਹਾਨੂੰ ਰੈਡੀ ਕਰਕੇ ਦੇਵਾਂਗੇ। ਆਪਣੇ ਕੋਲ ਹਰ ਤਰ੍ਹਾਂ ਦਾ ਫੈਬਰਿਕ ਅਵੇਲੇਬਲ ਆ, ਹਰ ਤਰ੍ਹਾਂ ਦੇ ਵਰਕਰ ਅਵੇਲੇਬਲ ਆ। ਤੁਸੀਂ ਜਿੱਦਾਂ ਦਾ ਲਾਈਕ ਕਰਦੇ ਹੋ, ਉੱਦਾਂ ਦਾ ਤੁਸੀਂ ਬਾਏ ਕਰ ਸਕਦੇ ਹੋ। ਨੈਕਸਟ ਆ ਸੋਬਰ ਜਿਹਾ ਬਹੁਤ ਸੋਹਣਾ ਆ, ਵੀ ਨੈਕ ਬਣਿਆ ਹੋਇਆ, ਬਾਜੂ ਤੇ ਬਹੁਤ ਸੋਹਣਾ ਵਰਕ ਕੀਤਾ। ਬਾਕੀ ਜੀ ਇਹ ਪਲੇਨ ਰਹੇਗਾ, ਨਾਲ ਕੰਟਰਾਸਟ ਜਿਹੜਾ ਇਹਦੇ ਰਹੇਗਾ ਨੇਵੀ ਬਲੂ ਦਾ। ਨੈਕਸਟ ਆਪਾਂ ਟਿਸ਼ੂ ਦੇ ਵੀ ਸੂਟ ਲੈ ਕੇ ਆਏ ਆ, ਬਹੁਤ ਸੋਹਣੇ ਆ, ਦੇਖ ਸਕਦੇ ਹੋ। ਨਾਲ ਜਿਹੜੀ ਬਾਟਮ ਇਹਨਾਂ ਦੇ ਪਲੇਨ ਰਹੇਗੀ, ਸ਼ਰਟ ਤੇ ਫੈਬਰਿਕ ਜਿਹੜਾ ਆ ਬਹੁਤ ਸੋਹਣਾ ਕਟਦਾਣੇ ਦਾ ਕੰਮ ਕੀਤਾ ਹੋਏਗਾ। ਚੈੱਕ ਕਰ ਸਕਦੇ ਹੋ ਲਾਗੇ ਤੋਂ, ਬਹੁਤ ਸੋਹਣਾ ਜਿਹੜਾ ਕੰਮ ਕੀਤਾ ਹੋਇਆ ਆ। ਇੱਦਾਂ ਹੀ ਸੇਮ ਸਾਰੀ ਸ਼ਰਟ ਤੇ ਬਣੇਗੇ। ਇਹਨਾਂ ਵਿੱਚ ਲਾਈਟ ਜਿਹੇ ਆਪਣੇ ਕੋਲ ਤਿੰਨ ਚਾਰ ਕਲਰ ਅਵੇਲੇਬਲ ਆ। ਜਿੱਦਾਂ ਕੁਛ ਭੈਣਾਂ ਜਿਹੜੀਆਂ ਲਾਈਟ ਜਿਹੇ ਕਲਰ ਨੂੰ ਲਾਈਕ ਕਰਦੀਆਂ ਤੇ ਲਾਈਟ ਜਿਹੇ ਕਲਰ ਤਿੰਨ ਚਾਰ ਲੈ ਕੇ ਆਏ ਆ, ਆਪਣੇ ਕੋਲ ਅਵੇਲੇਬਲ ਆ। ਤੁਸੀਂ ਚੈੱਕ ਕਰਕੇ ਇਹਨੂੰ ਵੀ ਬਾਏ ਕਰ ਸਕਦੇ ਹੋ ਜੀ। ਅਗਰ ਤੁਸੀਂ ਇਹਦਾ ਸਲਵਾਰ ਸੂਟ ਸਟਿਚ ਕਰਾਉਂਦੇ ਆ ਜਾਂ ਪਲਾਜ਼ੋ, ਪੈਂਟ ਪਲਾਜ਼ੋ ਕੁਛ ਵੀ ਕਰਵਾਓਗੇ ਤਾਂ ਬਹੁਤ ਸੋਹਣਾ ਲੱਗੇਗਾ, ਠੀਕ ਹੈ ਜੀ। ਬਾਕੀ ਜੀ ਆਪਣੇ ਕੋਲ ਸਟਿਚਿੰਗ ਵੀ ਅਵੇਲੇਬਲ ਆ, ਅਗਰ ਤੁਸੀਂ ਸਟਿਚ ਕਰਾਉਣਾ ਚਾਹੁੰਦੇ ਹੋ, ਸਟਿਚ ਵੀ ਕਰਾ ਸਕਦੇ ਹੋ। ਅਗਰ ਅਨਸਟਿਚ ਬਾਈ ਕਰਨਾ ਚਾਹੁੰਦੇ ਹੋ, ਅਨਸਟਿਚ ਵੀ ਬਾਈ ਕਰ ਸਕਦੇ ਹੋ। ਬਾਕੀ ਜੀ ਅੱਜ ਦੀ ਕਲੈਕਸ਼ਨ ਦੇ ਵਿੱਚ ਇਹ ਵਾਲੇ ਸੂਟ ਆ, ਉਮੀਦ ਆ ਤੁਹਾਨੂੰ ਪਸੰਦ ਆਏ ਹੋਣਗੇ। ਅਗਰ ਤੁਸੀਂ ਇਹ ਵਾਲੇ ਸੂਟ ਜਿਹੜੇ ਵਾਈਟ ਨਾਲ ਬਾਟਮ ਨਾਲ ਨਹੀਂ ਲਾਈਕ ਕਰਦੇ ਤਾਂ ਤੁਸੀਂ ਕੰਟਰਾਸਟ ਬਾਟਮ ਵੀ ਲੈ ਸਕਦੇ ਹੋ ਜੀ।